ਅਲੈਕੁਮ ਅਲੈਕਮ ਜੀ ਸਤਿ ਸ਼੍ਰੀ ਅਕਾਲ ਆਦਾਬ ਦੋਸਤੋ ਸਭ ਦਾ ਪੰਜਾਬ ਦੀ ਟੀਮ ਚੱਕ ਇਲਾਕੇ ਵਾਲੀ ਕੜਿਆਲ ਦੇ ਵਿੱਚ ਬੈਠੇ ਆ ਤੇ ਜਿਹੜਾ ਜ਼ਿਲ੍ਹਾ ਸ਼ਿਖੂਪੁਰ ਹੈ ਅੱਜ ਸਾਡੇ ਸਾਹਮਣੇ ਜਿਹੜੇ ਬਜ਼ੁਰਗ ਨੇ ਅੰਮ੍ਰਿਤਸਰ ਦੇ ਬਜ਼ੁਰਗ ਨੇ ਤੇ ਅੱਜ ਇਹਨਾਂ ਕੋਲੋਂ ਪੁੱਛਾਂਗੇ 47 ਦੀ ਕਹਾਣੀ ਕਿ ਇਹ ਕਿਸ ਤਰ੍ਹਾਂ ਆਪਣਾ ਪਿੰਡ ਛੱਡ ਕੇ ਪਾਕਿਸਤਾਨ ਤੱਕ ਪਹੁੰਚੇ ਇਹਨਾਂ ਨੇ ਕਿਹੜੀਆਂ ਦੁੱਖ ਤਕਲੀਫਾਂ ਦੇਖੀਆਂ ਆਓ ਮਿਲਦੇ ਆਂ ਤੇ ਗੱਲਬਾਤ ਕਰਨੀ ਸਲਾਮ ਅਲੈਕਮ ਵਾਅਲੈਕੁਮ ਸਲਾਮ ਕੀ ਹਾਲ ਚਾਲ ਹੈ ਸ਼ੁਕਰ ਹੈ ਅੱਲਾਹ ਦਾ ਕਰਮ ਹੈ ਮਾਲਕ ਦਾ ਕੀ ਨਾਮ ਹੈ ਆਪਣਾ ਮਮਤਾ ਸਾਨ ਮਮਤਾ ਸਾਨ ਤੁਹਾਡੇ ਬਾਲਦ ਦਾ ਗਲਾਮ ਅਮਨ ਦਾ ਤੇ ਦਾਦੇ ਦਾ ਕਰਮਲਾਸ ਕਰਮਦਾਸ ਕਿਹੜੀ ਬਰਾਦਰੀ ਆਪਣੀ ਜੇਜਾ ਸਾਹਿਬ ਅੱਛਾ ਗਿਲ ਕਹਿੰਦੇ ਨੇ ਹਾਂ ਸਹੀ ਹੋ ਗਿਆ ਅੱਛਾ ਬਜ਼ੁਰਗੋ ਹਿੰਦੁਸਤਾਨ ਦੇ ਵਿੱਚ ਆਪਣਾ ਕਿਹੜਾ ਪਿੰਨ ਸੀ ਤਾਲਪੁਰ ਤਾਲਪੁਰ ਹਾਂਜੀ ਉਹਦੇ ਲਾਗੇ ਕਿਹੜੇ ਕਿਹੜੇ ਪਿੰਨ ਲੱਗਦੇ ਸੀ ਲਸੋ ਕੀ ਹੂੰ ਫੰਗੋ ਕੀ ਹੂੰ ਇਨਕਾ ਹੂੰ ਪਸ਼ੀਆ ਹੂੰ ਨਾਮ ਅਧਾ ਅੱਛਾ ਮਧਨਾਰਾ ਹੂੰ ਹਾਂ ਤੇ ਛਾੜ ਛਾੜ ਕਿਹੜੀ ਸੀ ਅਰਮਦਾਸ ਅੱਛਾ ਖਾਣਾ ਸੀ ਹੂੰ ਤੇ ਛਣ ਵੀ ਸੀ ਅੱਛਾ ਹਾਂ ਵਾਹ ਜੀ ਵਾਹ ਤੇ ਤਹਿਸੀਲ ਕਿਹੜੀ ਸੀ ਇਹਦੀ ਤਹਿਸੀਲ ਹੂੰ

چاچا سا دس نمبر چی دس نمبر جا اچھا بدماش سی آہو کی نا سی چاچے دا فضل سین فضل محمد اچھا فضل محمد اچھا باب گلام کرم داس کرم دا. داس دا. اچھا اگو مئی تا شیا مندا تا بلندا اچھا پچھلے اچھا بابا جی تھوڑا جہاں پنڈ سی ہاں ਘਰ ਫੇ ਡੇਰਾ ਹੀ ਹੋਣਾ ਉਹ ਪਿੰਡ ਕਦਾ ਉਹ ਬੜਾ ਪਿੰਡ ਸਾਜੀ ਹੈ ਉਹ ਚੱਲ ਜਲਸਾ ਹੋਇਆ ਕਿਥੇ ਸਾਜ ਪਿੰਡ ਹੈ ਕਿਹਦਾ ਜਲਸਾ ਹੋਇਆ 12 ਪਿੰਡਾਂ ਦੇ ਵਿੱਚ ਘਾਰ ਸੀ ਸਾਡਾ ਪਿੰਡ ਅੱਛਾ ਤੇ ਗਰਾਊਂਡ ਸੀ ਬੜਾ țeੜਾ ਅੱਛਾ ਤੇ ਪੈਸਾ ਹੀ ਬੜਾ țeੜਾ ਹੂੰ ਜੋਲੇ ਬਾਹਰ ਬਾਹ ਕਦਾ ਸੀ ਉਹ ਜੰਤ ਸਾਜੀ ਅੰਬਾਂ ਦਾ ਅੱਛਾ ਅੰਬਾਂ ਦਾ ਮਰੂਦਾਂ ਦਾ ਵਾਹ ਹਾਂ ਫਾਲਸਾ ਹਾਂ ਕੋਈ ਜੀ ਸੀ ਸਹੀ ਹੋ ਗਿਆ ਤੁਹਾਡੇ ਪਿੰਡ ਦੇ ਨੰਬਰਦਾਰ ਕਿੰਨੇ ਸੀ ਨੰਬਰਦਾਰ ਹਾਂ ਸ਼ਜਾ ਦਾਦਾ ਸੀ ਅੱਛਾ ਦਾਦਾ ਨੰਬਰਦਾਰ ਸੀ ਹਾਂ ਜੀ ਅੱਛਾ ਉਹ ਜਿਹੜਾ ਪਿੰਡ ਦਾ ਵੀ ਨੰਬਰਦਾਰ ਸੀ ਅੱਛਾ ਹਾਂ ਅੱਛਾ ਤੁਸੀਂ ਆਪਣੀ ਜ਼ਮੀਨ 'ਤੇ ਬੈਠੇ ਸੀ ਅਜਲਾ ਕਰਮ ਸੀ ਹਾਂ ਜੀ ਜੀ ਬਾਣਾ ਕਿਲੇ ਤੇ 12 ਕੇ ਲੈ ਦੀ ਹਾਂਜੀ ਉਹ ਲੱਗਿਆ ਦੇ ਕਿ ਨਹਿਰੀ ਪਾਣੀ ਲੱਗਦਾ ਸੀ ਉਹ ਦਿਨ ਖੂਸ ਆਈ ਹੂੰ ਨਾ ਰੋਣ ਰੋਣ ਪਈ ਅੱਛਾ ਹਾਂ ਅੱਛਾ ਬਾਬਾ ਜੀ ਇਹ ਦੱਸੋ ਤੁਹਾਡੇ ਪਿੰਡ ਦੇ ਵਿੱਚ ਮਸਜਿਦ ਹੈ ਸੀ ਉੱਥੇ ਹਾਂ ਨਹੀਂ ਥੜਾਈ ਸੀ ਕੱਚਾ ਟੱਪੜ ਦਾ ਥੱਲੇ ਅੱਛਾ ਥੜਾ ਬਣਾਇਆ ਸੀ ਹਾਂ ਮੈਂ ਕਿਉਂ ਝੂਠ ਮਾਰਾਂ ਵਾਹ ਜੀ ਵਾਹ ਅੱਛਾ ਤੇ ਤੁਹਾਡੇ ਵਾਲੇ ਵਾਲੇ ਪਿੰਡਾਂ 'ਚ ਸਿੱਖ ਵੀ ਰਹਿੰਦੇ ਹੋਣੇ ਨੇ ਇਹ 12 ਪਿੰਡ ਸਨ ਇਹਨਾਂ 'ਚ ਸਿੱਖ ਵੀ ਰਹਿੰਦੇ ਅੱਛਾ ਇਹ ਸਾਰੇ ਮੁਸਲਮਾਨਾਂ ਦੇ ਪਿੰਡ ਸਨ ਹਾਂ ਵਿੱਚ ਕੋਈ ਦੁਕਾਨ ਨਾਲ ਤੋਂ ਕੋਈ ਨਹੀਂ ਅੱਛਾ ਕੋਈ ਇੱਕ ਘਰ ਵਿੱਚ ਜਾਂਦਾ ਸੀ ਹਾਂ ਕਿਸੇ ਲਈ ਸਮਾਨ ਆ ਸਾਰੇ ਕਿਹੜੇ ਪਿੰਡ ਦੇ ਸਨ ਰਮਜ਼ਾਦ ਅੱਛਾ ਕਿਹਦੇ ਮਸੋਗਿਆਂ ਦਾ ਜਨਾਲ ਤੋਂ ਤਾਂ ਲੱਭੀ ਹਾਂ ਹਾਂ ਜਿਨੂੰ ਨਾਥ ਉਹ ਰਮਜ਼ਾਦਲਾ ਅੱਛਾ ਤੈਨੂੰ ਬਾਮ ਨਹੀਂ ਆ ਰਹਾ ਵਾ ਜੀ ਵਾ ਤੁਹਾਨੂੰ ਇਹਦਾ ਮਤਲਬ ਅੱਜ ਵੀ ਯਾਦ ਆ ਸਾਰਾ ਬੱਚੇ ਹੋਣੇ 10 12 ਸਾਲ ਦੇ 12 ਕਿੱਥੇ ਹੋਏ ਸਨ ਹਾਂ ਅਜੇ ਯਾਰ ਮੈਂ ਜਿਵੇਂ ਬੜਿਆ ਸੀ ਅਜੇ ਯਾਰ ਮੇਨੇ ਬੜਿਆ ਸੀ ਤੁਸੀਂ ਪੜਦੇ ਵੀ ਰਹੇ ਹੋ ਹਾਂ ਨਹੀਂ ਮੈਂ ਨਹੀਂ ਕਿਤੇ ਪੜਿਆ ਤੇ ਸਕੂਲ ਕਿੱਥੇ ਹੁੰਦਾ ਸੀ ਪਿੰਡਾਂ ਵਿੱਚ ਸਕੂਲ ਉੱਥੇ ਹੂੰ ਕਮਾਲਪੁਰ ਅੱਛਾ ਕਮਾਲਪੁਰ ਹਾਂਜੀ ਪੜਨ ਜਾਂਦੇ ਸੀ ਰਮਜ਼ਾਸ ਦੇ ਸੀ ਬੱਚੇ ਪੜਨ ਜਾਂਦੇ ਰਹੇ ਨੇ ਹਾਂਜੀ ਮੇਰਾ ਪੜਾ ਜਾਂਦਾ ਰਿਹਾ ਅੱਛਾ ਕੀ ਨਾਂ ਸੀ ਭਰਾ ਦਾ ਤੁਹਾਡੇ ਦਾ ਜੇ ਨਾਮ ਜੀ ਅੱਛਾ ਵੱਡੇ ਸੀ ਤੁਹਾਡੇ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਉਸ ਪਿੰਡ ਨੂੰ ਵਿਖਾਉਣ ਜਾ ਰਹੇ ਹਾਂ ਜਿਹੜਾ ਪਿੰਡ 1947 ਦੀ ਵੰਡ ਤੋਂ ਪਹਿਲਾਂ ਇੱਥੇ ਵੱਸਦਾ ਸੀ ਜਿਹਦਾ ਨਾਂ ਤਾਲਬਪੁਰਾ ਸੀ ਉਸ ਤਾਲਬਪੁਰਾ ਦੀ ਇਹ ਧਰਤੀ ਦੇ ਉੱਤੇ ਜਿੱਥੇ ਅੱਜ ਅਸੀਂ ਖੜੇ ਆਂ ਤੇ ਜਿੱਥੋਂ ਮੈਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਸਦੇ ਉਹਨਾਂ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਜਾ ਰਿਹਾ ਆ ਕਿ ਜਿਹੜੇ ਕਦੀ 1947 ਤੋਂ ਪਹਿਲਾਂ ਭਾਰਤ ਪਾਕ ਦੀ ਵੰਡ ਤੋਂ ਪਹਿਲਾਂ ਇੱਥੇ ਪਿੰਡ ਤਾਲਬਪੁਰਾ ਦੀ ਧਰਤੀ ਦੇ ਉੱਤੇ ਲੋਕ ਵੱਸਦੇ ਸੀ ਅੱਜ ਉਹ ਕਈ ਲੋਕ ਜਿਹੜੇ ਸਾਡੇ ਗਵੰਡ ਦੇਸ਼ ਵਿੱਚ ਚਲੇ ਗਏ ਨੇ ਮੈਂ ਜਿਨ੍ਹਾਂ ਨੇ ਅੱਜ ਵੀ ਇਸ ਧਰਤੀ ਨੂੰ ਪਿਆਰ ਕਰਦੇ ਨੇ ਉਹਦਾ ਨਾਂ ਸੁਣ ਕੇ ਉਹਨਾਂ ਲੋਕਾਂ ਦੇ ਅੱਖਾਂ ਨਮ ਹੋ ਜਾਂਦੀਆਂ ਨੇ ਮੈਂ ਉਸ ਪਿੰਡ ਦੀ ਧਰਤੀ ਜਿਹੜੀ ਆ ਆਪਣੇ ਮਾਧਿਅਮ ਅਕਾਲ ਖਾਲਸਾ ਨਿਊਜ਼ ਦੇ ਰਹੀ ਉਹਨਾਂ ਲੋਕਾਂ ਦੇ ਰੂਪ ਰੂ ਰੱਖਣ ਜਾ ਰਹੇ ਹਾਂ ਉਹ ਜਿਹੜਾ ਅੱਗੇ ਤੁਸੀਂ ਦੂਰ ਪਿੰਡ ਨਜ਼ਰ ਨਜ਼ਰ ਆ ਰਿਹਾ ਉਹ ਪਿੰਡ ਨਿਸੋਕੇ ਉਸ ਤੋਂ ਅੱਗੇ ਪਿੰਡ ਸਿੰਘੋਕੇ ਫਿਰ ਉਸ ਤੋਂ ਅੱਗੇ ਗੱਗੜ ਫਿਰ ਉਸ ਤੋਂ ਅੱਗੇ ਪੰਜ ਗਰਾਈਆਂ ਫਿਰ ਉਸ ਤੋਂ ਅੱਗੇ ਕਮਰਾ ਆਉਂਦਾ ਫਿਰ ਉਸ ਤੋਂ ਅੱਗੇ ਨੰਗਲਸੋਹ ਲ ਆਉਂਦਾ ਫਿਰ ਉਸ ਤੋਂ ਅੱਗੇ ਮੰਦਰਾਂਵਾਲਾ ਆਉਂਦਾ ਫਿਰ ਉਸ ਤੋਂ ਅੱਗੇ ਪਸ਼ੀਆ ਫਿਰ ਨਾਲ ਦੀ ਨਾਲ ਹੀ ਜਟਾ ਸ਼ਯਾਦਾ ਇਹ ਪਿੰਡ ਜਿਹੜੇ ਆ ਨਾਲ ਆਉਂਦੇ ਆ ਰਮਦਾਸ ਆਉਂਦਾ ਇਹਨਾਂ ਨਗਰਾਂ ਨੂੰ ਵਿਖਾਉਣਾ ਅਸੀਂ ਚਾਹਾਂਗਾ ਮੈਂ ਆਪਣੇ ਇਸ ਮਾਧਿਅਮ ਦੇ ਰਾਹੀਂ ਇਹਨਾਂ ਹਰਕ ਪਿੰਡਾਂ ਨੂੰ ਸੰਗਤਾਂ ਦੇ ਰੂਬਰੂ ਕਰਾਉਂਗਾ ਆਉਣ ਵਾਲਿਆ ਸਮਿਆਂ ਦੇ ਵਿੱਚ ਅੱਜ ਅਸੀਂ ਤਾਲਬਪੁਰਾ ਪਿੰਡ ਜਿਹੜਾ ਬੇਚਾਰਾ ਪਿੰਡ ਆ ਤੇ ਅੱਜ ਉੱਥੇ ਵਸੋਂ ਜਿਹੜੀ ਆ ਕੁਛ ਘਰ ਜਿਹੜੇ ਆ ਔਰ ਡੇਰਿਆਂ ਦੇ ਵਿੱਚ ਆ ਚੁੱਕੇ ਆ ਅਸੀਂ ਉਹਨਾਂ ਦੇ ਰਹਿਣ ਵਾਲੇ ਲੋਕਾਂ ਦੇ ਨਾਲ ਇਥੋਂ ਦੇ ਨਾਲ ਵੀ ਗੱਲ ਕਰਾਂਗੇ ਕਿ ਭਈ ਉਹ ਇਸ ਧਰਤੀ ਦੇ ਬਾਰੇ ਜਿੱਥੇ 1947 ਦੀ ਵੰਡ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਆ ਕੇ ਰਹੇ ਨੇ ਜਾਂ ਰੁਕੇ ਨੇ ਉਹ ਕਿਹ ਤਰ੍ਹਾਂ ਦਾ ਮਹਿਸੂਸ ਕਰਦੇ ਨੇ ਸੋ ਆਓ ਅਸੀਂ ਇਥੇ ਉਸ ਸਮੇਂ ਦੇ ਕੁਝ ਬਜ਼ੁਰਗਾਂ ਦੇ ਨਾਲ ਗੱਲ ਕਰਾਂਗੇ ਕੁਝ ਨੌਜਵਾਨਾਂ ਨਾਲ ਗੱਲ ਕਰਾਂਗੇ ਜਿਹੜੇ ਨੌਜਵਾਨ ਅੱਜ ਇਸ ਤਰਤੀਜ਼ ਰਹਿ ਕੇ ਵਿਦੇਸ਼ਾਂ ਦੇ ਵਿੱਚ ਵੀ ਪਹੁੰਚੇ ਹੋਏ ਨੇ ਸੋ ਆਓ ਆਹੀ ਅੱਗੇ ਗੱਲਬਾਤ ਕਰਦੇ ਹਾਂ ਜੀ ਅਸੀਂ ਹੁਣ ਪਹੁੰਚ ਚੁੱਕੇ ਹਾਂ ਤਲਪੁਰੇ ਦੇ ਇੱਕ ਘਰ ਦੇ ਵਿੱਚ ਉਹ ਘਰ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਇਹ ਤਲਪੁਰੇ ਦਾ ਇੱਕ ਘਰ ਆ ਜਿਹੜਾ ਪਹਿਲੀਆਂ ਦੇ ਵਿੱਚ ਆਪਣੀਆਂ ਜ਼ਮੀਨਾਂ ਦੇ ਵਿੱਚ ਆ ਕੇ ਵਸਿਆ ਹੋਇਆ ਆ ਸੋ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਤਲਪੁਰੇ ਦੇ ਆ ਇਹ ਘਰ ਆ ਇਸ ਘਰ ਦੇ ਮਾਲਕ ਨੂੰ ਵੀ ਅਸੀਂ ਮਿਲਾਂਗੇ ਉਹਨਾਂ ਦੇ ਨਾਲ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਅਸੀਂ ਮਿਲਾਂਗੇ ਸੋ ਉਹਨਾਂ ਦੇ ਮਾਲਕ ਜਿਹੜੇ ਆ ਘਰ ਦੇ ਉਹ ਵੀ ਇੱਥੇ ਆ ਰਹੇ ਨੇ ਪਹੁੰਚ ਰਹੇ ਨੇ ਮੈਂ ਉਹਨਾਂ ਦੇ ਨਾਲ ਵੀ ਗੱਲਬਾਤ ਅੱਜ ਜੀ ਨੂੰ ਖਾਉਣੀ ਚਾਹੂੰਗਾ ਕਿ ਇਹ ਹਾਂਜੀ ਵੀਰ ਜੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਹਾਂਜੀ ਵੀਰ ਜੀ ਬਹੁਤ ਬਹੁਤ ਤੁਹਾਨੂੰ ਅਸੀਂ ਜੀ ਆਇਆਂ ਕਹਿੰਨੇ ਆ ਆਪਣੇ ਇਸ ਚੈਨਲ ਦੇ ਵਿੱਚ ਅਕਾਲ ਖਾਲਸਾ ਨਿਊਜ਼ ਦੇ ਵਿੱਚ ਕਿ ਤੁਹਾਡਾ ਨਾਂ ਕੀ ਹੈ ਜੀ ਮੇਰਾ ਨਾਂ ਜੀ ਬਲਵਿੰਦਰ ਸਿੰਘ ਸਰਦਾਰ ਬਲਵਿੰਦਰ ਸਿੰਘ ਜੀ ਇਹ ਜਿਹੜੇ ਤੁਸੀਂ ਇੱਥੇ ਰਹਿ ਰਹੇ ਹੋ ਹਾਂਜੀ ਤਾਂ ਕੀ ਨਾਂ ਤੁਹਾਡੇ ਪਿੰਡ ਦਾ ਤਲਪੁਰਾ ਜੀ ਤੁਹਾਡੇ ਪਿਤਾ ਜੀ ਦਾ ਕੀ ਨਾਂ ਆ ਸਰਦਾਰ ਆਤਮਾ ਸਿੰਘ ਸਰਦਾਰ ਆਤਮਾ ਸਿੰਘ ਤੁਸੀਂ ਤਲਪੁਰੇ ਦੇ ਵਿੱਚ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਮੈਂ ਇੱਥੇ ਉਮਰ ਤੇ ਮੇਰੀ ਹੁਣ ਹੋ ਗਈ ਜੀ 50 ਸਾਲ ਦੀ ਠੀਕ ਹੈ ਜੀ ਤੇ 21 ਸਾਲ ਹੋ ਗਏ ਮੈਨੂੰ ਵਿਦੇਸ਼ ਵਿੱਚ ਦੇ ਵਿੱਚ ਓਕੇ ਤੇ ਇੱਥੇ ਫਿਰ ਚੱਕਰ ਤੇ ਹਮ ਵਜਦਾ ਜੀਦਾ ਵਜਦਾ ਹੀ ਰਹਿੰਦਾ ਸਰ ਬਾਤ ਆ ਜੀਦਾ ਠੀਕ ਹੈ ਆਪਣੇ ਘਰ-ਬਾਰ ਵੇਖ ਜੀਦੇ ਆ ਜੀ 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 ਮਾਪਿਆਂ ਕੋਲ ਰਹਿੰਦਾ ਠੀਕ ਹੈ ਤੇ ਤੇ ਅ ਚਲੋ ਬਹੁਤ ਵਧੀਆ ਗੱਲ ਹੈ ਜੀ ਤੁਸੀਂ ਇੱਥੇ ਇਥੋਂ ਵਿਦੇਸ਼ਾਂ ਦੇ ਵਿੱਚ ਗਏ ਹੋ ਤੇ ਜਦੋਂ ਤੁਸੀਂ ਇਸ ਤਲਪੁਰੇ ਦੀ ਕਿੰਨੇ ਘਰ ਨੇ ਤਲਪੁਰੇ ਦੇ ਤਲਪੁਰੇ ਚ ਹੋਣੇ ਜੀ ਕੋਈ 15 20 ਘਰ ਹੋਣੇ 15 20 ਘਰ ਆ ਤੇ ਇੱਕ ਪਾਕਿਸਤਾਨ ਦਾ ਵਸਿਆ ਹੋਇਆ ਪਿੰਡ ਇਹ ਪਾਕਿਸਤਾਨ ਦਾ ਵਿੱਚ ਪਹਿਲੇ ਹੁੰਦਾ ਹੀ ਹੁਣ ਇਹ ਬਾਰਡਰੀ ਲਾਈਨ ਤੇ ਹੈ ਬਾਉਂਡਰੀ ਆ ਬਾਰਡਰ ਕਿੰਨੀ ਕੀ ਦੂਰ ਆ ਬਾਰਡਰ ਇੱਥੋਂ 3-4 ਕਿਲੋ ਕਿਹੜੇ ਕਿਹੜੇ ਪਿੰਡ ਲੱਗੇ ਲੱਗੇ ਪੈਂਦੇ ਆ ਇੱਥੇ ਪੈਂਦੇ ਜੀ ਨਸੋ ਕੇ ਸੰਗੋ ਕੇ ਗੱਗੜ ਕਮਰਾਹੀਂ ਪੰਜ ਗਰਾਈਂ ਅੱਛਾ ਪਰ ਇਹ ਇਧਰ ਨੂੰ ਪੈ ਜਾਂਦਾ ਜੱਟਾ ਪਸ਼ੀਆ ਓਕੇ ਠੀਕ ਹੈ ਜੀ ਤੁਸੀਂ ਅੱਜ ਜਿਹੜਾ ਇੱਥੇ ਤੁਸੀਂ ਆਏ ਹੋ ਤੁਹਾਡਾ ਜਿਹੜਾ ਖਾਨਦਾਨ ਆ ਤੁਹਾਡੇ ਕੀ ਡੈਡੀ ਦਾ ਤੁਸੀਂ ਕੀ ਨਾਮ ਦੱਸਿਆ ਜੀ ਆਤਮਾ ਸਿੰਘ ਉਹਨਾਂ ਦੇ ਡੈਡੀ ਦਾ ਕੀ ਨਾਮ ਸੀਗਾ ਅਨੰਦਰ ਸਿੰਘ ਇਹ ਸਾਰੇ ਤੁਸੀਂ ਪਾਕਿਸਤਾਨ ਤੋਂ ਆਏ ਹੋ ਇਹ ਸਾਰੇ ਜਿਹੇ ਅੱਡੇ ਜਿਹੜਾ ਕਰਛੇ ਸਾਡੇ ਜਿਹੜਾ ਪਰਿਵਾਰ ਸਾਰਾ ਪਾਕਿਸਤਾਨ ਨਰਵਾਲ ਤੋਂ ਆਇਆ ਨਰਵਾਲ ਤੋਂ ਆਏ ਹੋ ਬਿਲਕੁਲ ਬਹੁਤ ਵਧੀਆ ਜੀ ਤੁਸੀਂ ਕਿੰਨੇ ਭੈਣ ਭਰਾ ਹੋ ਅਸੀਂ ਜੀ ਤਿੰਨ ਕੌਣ ਕੌਣ ਮੇਰਾ ਵੱਡਾ ਭਰਾ ਹੈ ਸਰਿੰਦਰਪਾਲ ਸਿੰਘ ਹਾਂਜੀ ਤੇ ਛੋਟਾ ਦਵਿੰਦਰਪਾਲ ਸਿੰਘ ਮੇਰਾ ਨਾਮ ਬਲਵਿੰਦਰ ਸਿੰਘ ਬਿਲਕੁਲ ਜੀ ਤੁਸੀਂ ਵੀ ਦੇਖ ਦੀ ਧਰਤੀ ਤੁਸੀਂ ਜਿਹੜੇ ਲੋਕ ਇੱਥੋਂ ਉੱਠ ਕੇ ਗਏ ਨੇ ਜਾਂ ਤੁਸੀਂ ਅੱਜ ਇੱਥੇ ਰਹਿ ਰਹੇ ਹੋ ਤੁਸੀਂ ਕਿਸ ਤਰ੍ਹਾਂ ਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਇੱਕੋ ਮੈਸੇਜ ਦੇਣਾ ਚਾਹੁੰਦਾ ਜੀ ਆ ਜਿਹੜੇ ਬਾਰਡਰ ਨੇ ਖੋਲ ਦੇਣੇ ਚਾਹੀਦੇ ਨੇ ਜੀ ਤੇ ਇੱਕ ਦੂਜੇ ਨੂੰ ਮਿਲਣ ਦਾ ਰਾਹ ਮਿਲ ਜੇ ਜਿਹੜਾ ਕੋਈ ਪੁਰਾਣਾ ਬਜ਼ੁਰਗ ਉੱਥੇ ਰਹਿੰਦਾ ਉਹ ਇੱਧਰ ਆਪਣੇ ਪਿੰਡਾਂ ਨੂੰ ਆ ਕੇ ਵੇਖ ਸਕੇ ਮਿਲ ਸਕੇ ਕੋਈ ਵੱਡੇ ਵਧੇਰੇ ਕੋਈ ਜਿੰਦੇ ਨੇ ਉਹਨਾਂ ਨੂੰ ਮਿਲ ਸਕੇ ਬਿਲਕੁਲ ਤੇ ਪਿਆਰ ਬਣਿਆ ਰਵੇ ਹਰ ਕਦ ਦਾ ਆ ਤਾਰਾਂ ਲਾ ਕੇ ਤੇ ਇੱਕ ਇੱਕ ਦੂਜੇ ਨੂੰ ਵਿੱਚ ਵਿਛੋੜਿਆ ਹੀ ਪਾਇਆ ਇਹਨਾਂ ਨੇ ਬਿਲਕੁਲ ਹੋਰ ਕੋਈ ਕੀਤੀ ਨਹੀਂ ਗੱਲ ਵਧੀਆ ਕਿ ਹੁਣ ਪਾਕਿਸਤਾਨ ਦੇ ਵਿੱਚ ਜਿਹੜੇ ਲੋਕੀ ਰਹਿੰਦੇ ਬਹੁਤ ਇੱਜ਼ਤ ਕਰਦੇ ਆ ਇੱਧਰ ਦੇ ਜਿਹੜੇ ਉੱਧਰ ਦੇ ਆਉਂਦੇ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਇੱਕ ਤਾਰਾਂ ਵਿੱਚ ਇੱਕ ਭੁਲੇਖਾ ਜਿਹਾ ਪਾਇਆ ਹੈ ਲਾ ਦੇਣੀ ਚਾਹੀਦੀਆਂ ਲਾ ਦੇਣੀ ਚਾਹੀਦੀਆਂ ਬੋਤ ਜੀ ਬਹੁਤ ਵਧੀਆ ਜੀ ਤੁਹਾਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਾ ਤੁਸੀਂ ਇੱਥੇ ਜਿਹੜਾ ਤੁਹਾਡਾ ਖਾਨਦਾਨ ਆ ਉਹ ਕੀ ਕਰਦਾ ਉਹ ਵੀ ਖੇਤੀਬਾੜੀ ਜੀ ਸਾਰੇ ਖੇਤੀਬਾੜੀ ਕਿੰਨੀ ਖੇਤੀਬਾੜੀ ਹੈ ਤੁਹਾਡੇ ਕੋਲ ਆਪਣੇ ਕੋਲ ਹੈਗੇ ਜੀ 15 16 ਖੇਤ ਹੈ 15 16 ਖੇਤ ਹੈ ਤੇ ਤੁਸੀਂ ਵਿਦੇਸ਼ ਦੇ ਵਿੱਚ ਤੁਹਾਡੇ ਕਿੰਨੇ ਬੱਚੇ ਆ ਜੀ ਮੇਰਾ ਇੱਕ ਮੁੰਡਾ ਹੈ ਉਹ ਕੀ ਕਰ ਰਿਹਾ ਉਹ ਯੂਨੀਵਰਸਿਟੀ ਕਰ ਰਿਹਾ ਜੀ ਬਾਹਰ ਬਾਹਰ ਕਿਹੜੇ ਕਿਹੜੀ ਮੁਲਕ ਦੇ ਵਿੱਚ ਇਟਲੀ ਦੇ ਮਲਾਨ ਸ਼ਾਇਦ ਕਿਹੜਾ ਕੀ ਕੀ ਕਰ ਰਿਹਾ ਉੱਥੇ ਉਹ ਨਿਊਕਲੀਅਰ ਇੰਜੀਨੀਅਰਿੰਗ ਦੀ ਨੌਕਰੀ ਬਹੁਤ ਵਧੀਆ ਜੀ ਇਹ ਵੇਖੋ ਅੱਜ ਜਿੱਥੇ ਅਸੀਂ ਇਹਨਾਂ ਦੇ ਨਾਲ ਗੱਲ ਕੀਤੀ ਆ ਤੇ ਇਸ ਨਗਰ ਦੇ ਵਿੱਚੋਂ ਇੱਕ ਸਟੂਡੈਂਟ ਜਿਹੜਾ ਆ ਬਾਹਰ ਦੀ ਕੰਟਰੀ ਦੇ ਵਿੱਚ ਜਾ ਕੇ ਨਿਊਕਲੀਅਸ ਇੰਜੀਨੀਅਰਿੰਗ ਦੀ ਜਿਹੜੀ ਆ ਉਹ ਉਹ ਆਪਣੇ ਉਥੇ ਡਿਗਰੀ ਕਰ ਰਿਹਾ ਹੈ ਇਸ ਤਲਪੁਰੇ ਦੇ ਵਾਸੀ ਚਾਹੇ ਉਹ ਵਿਦੇਸ਼ ਦੇ ਵਿੱਚ ਹੋਣ ਜਾਂ ਲਾਗੇ ਗਵੰਡ ਦੇ ਮੁਲਕ ਦੇ ਵਿੱਚ ਹੋਣ ਚਾਹੇ ਇੱਥੋਂ ਦੇ ਲੋਕ ਹੋਣ ਉਹਨਾਂ ਵਾਸਤੇ ਇਹ ਬੜੀ ਅਸੀਂ ਮਹਿਸੂਸ ਕਰਦੇ ਹਾਂ ਕਿ ਘਰ ਵਾਲੀ ਗੱਲ ਹੋ ਗਈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਸਤਿ ਸ੍ਰੀ ਅਕਾਲ ਇਹ ਤੁਸੀਂ ਦੇਖ ਸਕਦੇ ਹੋ ਜੀ ਇਹ ਸੀਗੇ ਸਰਦਾਰ ਬਲਵਿੰਦਰ ਸਿੰਘ ਜੀ ਜਿਹੜੇ ਵਿਦੇਸ਼ ਦੀ ਧਰਤੀ 'ਚ ਨੇ ਇਹ ਇਹਨਾਂ ਦਾ ਇੱਥੇ ਘਰ ਬਣਿਆ ਹੋਇਆ ਆ ਤੇ ਇਹਨਾਂ ਦੇ ਆਪਣੇ ਕੋਲ ਇੱਥੇ ਪਾਲਤੂ ਜਾਨਵਰ ਵੀ ਰੱਖੇ ਆ ਬਹੁਤ ਵਧੀਆ ਜੀ ਕਿ ਇਹਨਾਂ ਦੇ ਨਾਲ ਵੀ ਅੱਗੇ ਅਗਾਏ ਬਗਾਏ ਅਸੀਂ ਨਾਲ ਦੀ ਨਾਲ ਹੀ ਅਸੀਂ ਬਾਕੀਆਂ ਪਰਿਵਾਰਾਂ ਦੇ ਵਿੱਚ ਵੀ ਆਪ ਜੀ ਨੂੰ ਤਲਪੁਰੇ ਦੇ ਬਾਕੀਆਂ ਪਰਿਵਾਰਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ ਘਰ ਜਿਹੜਾ ਆ ਵੇਖ ਸਕਦੇ ਹੋ ਤੁਸੀਂ ਕਿੰਨਾ ਵੱਡਾ ਇਹਨਾਂ ਨੇ ਘਰ ਵੀ ਆਪਣਾ ਜਿਹੜਾ ਇੱਥੇ ਬਣਾ ਕੇ ਰੱਖਿਆ ਟਰੈਕਟਰ ਰੱਖਿਆ ਹੋਇਆ ਖੇਤੀਬਾੜੀ ਜਿਹੜੀ ਆ ਇਹ ਕਰਦੇ ਆ ਹਾਂਜੀ ਬਾਬਾ ਜੀ ਕੀ ਨਾਂ ਜੀ ਤੁਹਾਡਾ ਮੇਰਾ ਜੀ ਨਜੀਰ ਮਸੀ ਕਿਹੜੇ ਪਿੰਡ ਤੋਂ ਪਸ਼ੀਏ ਤੋਂ ਕਿੰਨੀ ਉਮਰ ਹੋ ਗਈ ਤੁਹਾਡੀ ਸਾਡੀ 90 92 ਸਾਲ ਨजीर ਮਸੀਹ ਜੀ ਜਦੋਂ 1947 ਦੀ ਵੰਡ ਹੋਈ ਆ ਤੁਸੀਂ ਪਿੰਡ ਪਸ਼ੀਏ ਦੇ ਰਹਿਣ ਵਾਲੇ ਹੋ ਹਾਂਜੀ ਹਾਂਜੀ ਉਹਦੇ ਨਾਲ ਰਮਦਾਸ ਇੱਕ ਸ਼ਹਿਰ ਲੱਗਦਾ ਆ ਇੱਕ ਜੱਟਾ ਲੱਗਦਾ ਸ਼ਹੀਆਦਾ ਕੋਨੇ ਆਲਾ ਮਛੀ ਵਾਲਾ ਪਸ਼ੀਆ ਫਿਰ ਨਿਸੋ ਕੇ ਸਿੰਘੋ ਕੇ ਗੱਗੜ ਤਾਲਬਪੁਰਾ ਫਿਰ ਪੰਜਗਰਾਈਆਂ ਕਮਰਾ ਕੋਟਲੀ ਸ਼ਾਹੀਬ ਇਹ ਸਾਰੇ ਪਿੰਡ ਲੱਗਦੇ ਆ ਜੀ ਹਾਂਜੀ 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 ਲੱਗਦੇ 1900 ਅੱਜ ਤੁਸੀਂ ਤਲਪੁਰੇ ਦੇ ਵਿੱਚ ਬੈਠੇ ਹੋ ਤੇ ਤੁਸੀਂ ਜਦੋਂ 1947 ਦੀ ਵੰਡ ਹੋਈ ਉਹਦੋਂ ਕਿੱਡੇ ਕਿ ਸੀ ਅਈ 13 ਸਾਲਾਂ ਦੇ ਆ ਕਿਸ ਤਰ੍ਹਾਂ ਦੇ ਇੱਥੇ ਕਿੰਨੇ ਕੁ ਤਲਪੁਰੇ ਦੇ ਵਿੱਚ ਕਿੰਨੇ ਕੁ ਲੋਕ ਵੱਸਦੇ ਸੀ ਤਲਪੁਰਾ ਛੋਟਾ ਸੀ ਤੇ ਇਹ ਹੈਗਾ ਜੀ ਇਹ ਇਹਨਾਂ ਦਾ ਉਹ ਜਿਹੜੇ ਆ ਗਏ ਨੇ ਸਬਜ਼ੀ ਕਰਦੇ ਉਹ ਹਾਂਜੀ ਰਾਈਆਂ ਦਾ ਪਿੰਡ ਸੀ ਅੱਛਾ ਛੋਟਾ ਹੀ ਪਿੰਡ ਹਸਾਬ ਨਾਲ ਠੀਕ ਐ ਕਿੰਨੇ ਕ ਘਰ ਹੋਣਗੇ ਇਹ 8 ਦਾ ਹੀ ਹੰਡ 8 ਦਾ 8-10 ਘਰ ਸੀ ਤੇ ਤੁਸੀਂ ਉਹਨਾਂ ਨੂੰ ਕਦੀ ਮਿਲੇ ਸੀਗੇ ਉਹਨਾਂ ਜ਼ਮਾਨਿਆਂ 'ਚ ਆ ਕੇ ਨਹੀਂ ਉਦੋਂ ਸਾਡਾ ਨਹੀਂ ਸੀ ਇਦਾਂ ਯਾਨੀ ਕਿ ਉਹ ਆਪਣੇ ਸਿਆਣੇ ਬੰਦੇ ਸਾਡੇ ਜਾਂਦੇ ਹੁੰਦੇ ਸਿਆਣੇ ਬੰਦੇ ਤੇ ਇਹ ਕਿੱਥੇ ਰਹਿੰਦੇ ਹੁੰਦੇ ਸੀਗੇ ਤਾਲਪੁਰੇ ਪਿੰਡ ਸੀ ਹੁਣ ਵੀ ਉੱਥੇ ਪਿੰਡ ਹੈਗਾ ਜੀ ਹੈਗਾ ਹੁਣ ਇੱਕ ਦੋ ਘਰ ਨੇ ਤੇ ਬਾਕੀ ਦੇ ਘਰ ਬਾਕੀ ਦੇ ਉਹ ਲੋਕ ਜੋ ਪਾਕਿਸਤਾਨ ਸੀ ਉਹ ਨੱਠ ਗਏ ਅੱਛਾ ਉਹ ਚਲੇ ਗਏ ਹਾਂ ਹੋਰ ਦੇ ਜਨੇ ਜਨੇ ਜ਼ਮੀਨ ਕਟਾਈ ਆ ਉਹ ਕਟਾਈ ਜ਼ਮੀਨ ਦੇ ਕਰਕੇ ਉਹ ਕਈਆਂ ਨੇ ਪੈੜੀਆਂ ਚ ਪਾ ਲੈਨੇ ਕਈਆਂ ਆਪਣੀ ਉੱਥੇ ਪੈੜੇ ਪੈਸੇ ਉੱਥੇ ਉਹਨਾਂ ਨੇ ਆਪਣੀਆਂ ਆਪਣੀਆਂ ਪੈਲੀਆਂ ਚ ਡੇਰੇ ਪਾ ਲੈਨੇ ਡੇਰੇ ਪਾ ਲੈਨੇ ਕਿੰਨੀ ਕ ਪੈਲੀ ਆ ਤਾਲਪੁਰੇ ਦੀ ਤਾਲਪੁਰ ਦੀ ਘਾਹ ਪੈਲੀ ਆ ਠੀਕ ਤੁਸੀਂ ਕੀ ਕਹਿਣਾ ਚਾਹੋਗੇ ਤੁਹਾਨੂੰ ਕਿਸਰਾਂ ਦਾ ਲੱਗਦਾ ਹੈ ਤਾਂ ਸਾਡਾ ਫਰੀਬਾਸ ਦਾ ਲੋਕ ਹੋਣ ਠੀਕ ਠਾਕ ਨੇ ਚੰਗੇ ਨੇ ਕਮਾਈ ਕਰਦੇ ਆ ਰੋਟੀ ਖਾਂਦੇ ਆ ਜੀ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਅੱਜ ਤੁਹਾਡੀ 90 ਸਾਲ ਤੋਂ ਉੱਤੇ ਉਮਰ ਹੋ ਗਈ ਆ ਕੁਝ ਲੋਕ ਇਥੋਂ ਉਹ ਦੂਸਰੇ ਗਵੰਢੀ ਮੁਲਕਾਂ ਦੇ ਵਿੱਚ ਵੀ ਗਏ ਹੋਣਗੇ ਜਾਂ ਕਿਸੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਚਲੇ ਗਏ ਉਹਨਾਂ ਨੂੰ ਤਲਬਪੁਰੇ ਬਾਰੇ ਤੇ ਆਪਣੇ ਆਲੇ ਦੁਆਲੇ ਦੇ ਪਿੰਡਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਅਈਆਂ ਨਾ ਨੂੰ ਚੌਣਿਆਂ ਬੇਹੀ ਤਸੀਹ ਵਸਨੇ ਆ ਅਸੀਂ ਆਪਣੇ ਆਪ ਦੇ ਵਿੱਚ ਚੰਗੀ ਕਮਾਈ ਕਰਨੇ ਰੋਟੀ ਖਾਣਦੇ ਆ ਤੇ ਹੁਣ ਅਸੀਂ ਯਾਨੀ ਕਿ ਉਮਰ ਇੰਨੀ ਖੋਗੀ ਆ ਤੇ ਬਹੁਤ ਬਹੁਤ ਵਧੀਆ ਇਹ ਹੁਣ ਇਹਨੇ ਤਾਲਪੁਰੇ ਦੇ ਲੋਕ ਕਿ ਕਿੱਥੇ ਕਿੱਥੇ ਬੈਠੇ ਨੇ ਹਾਂ ਠੀਕ ਹੈ ਹੋਰ ਕੀ ਕਹਿਣਾ ਚਾਹੋਗੇ ਹੋਰ ਜੀ ਇਹ ਤਾਲਪੁਰੇ ਦਾ ਸਵਿੰਦਰ ਸਿੰਘ ਤਾਲਪੁਰੇ ਦਾ ਇਹ ਇਹਨਾਂ ਵਾਜਾਂ ਈ ਧੰਨਵਾਦ ਕਰਨੇ ਇਹਨਾਂ ਦਾ ਵੀ ਜਿੰਨਾ ਸਾਨੂੰ ਇਹ ਦੇਸ਼ ਵਿਦੇਸ਼ ਦੇ ਵਿੱਚ ਇਹ ਇਹਦਾ ਜਾਣੇ ਕਿ ਸਾਨੂੰ ਚੁਪ ਚੋਣਾ ਚਾਹੁੰਦੇ ਆ ਠੀਕ ਹੈ ਜੀ ਤੇ ਇਥੋਂ ਦੇ ਇਲਾਕੇ ਦੇ ਲੋਕ ਠੀਕ ਨੇ ਆ ਇਲਾਕੇ ਦੇ ਲੋਕ ਠੀਕ ਨੇ ਅੱਜ ਜੇ ਕਿਤੇ ਉਹ ਲੋਕ ਜਿਹੜੇ ਇਥੋਂ ਇਸ ਧਰਤੀ ਨੂੰ ਛੱਡ ਕੇ ਗਏ ਉਹ ਲੋਕ ਵਾਪਸ ਆਉਣ ਤੇ ਤੁਸੀਂ ਕਿਤਰਾ ਦਾ ਮਹਿਸੂਸ ਕਰੋਗੇ ਅਸੀਂ ਉਹਨਾਂ ਦਾ ਬਹੁਤ ਠੀਕ ਆ ਵਧੀਆ ਕਰਾਂਗੇ स्वागत करोगे स्वागत ਕਰਾਂਗੇ ਠੀਕ ਹੈ ਧੰਨਵਾਦ ਜੀ